ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Sona tv punjab। ਅੱਜ ਥਾਣਾ ਧਰਮਕੋਟ ਦੇ ਵਿੱਚ ਇੱਕ ਮਾਮਲਾ ਦਰਜ ਹੋਇਆ ਹੈ। ਇਸ ਮਾਮਲੇ ਦੇ ਵਿੱਚ ਪਿੰਡ ਢੋਲੇ ਵਾਲੇ ਦੇ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ। ਧਰਮਕੋਟ ਦੇ ਨਾਲ ਪਿੰਡ ਢੋਲੇ ਵਾਲਾ ਹੈ। ਐਸਐਚਓ ਗੁਰਮੇਲ ਸਿੰਘ ਨੇ ਇਹਨਾਂ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਨਜਾਇਜ਼ ਹਥਿਆਰ ਬਰਾਮਦ ਕੀਤੇ ਗਏ ਨੇ। ਇੱਕ ਵਿਅਕਤੀ ਦੇ ਘਰ ਚੋਰੀ ਹੋਈ ਸੀ, ਉਹਦੇ ਘਰ ਦੇ ਵਿੱਚੋਂ ਹਥਿਆਰ ਚੋਰੀ ਕੀਤੇ ਗਏ ਸਨ ਤੇ ਇਹ ਢੋਲੇਵਾਲ ਦੇ ਜੋ ਨੌਜਵਾਨ ਸੀ, ਇਹਨਾਂ ਦੇ ਕੋਲ ਉਹ ਹਥਿਆਰ ਸਨ ਤੇ ਹੁਣ ਅੱਜ ਇਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ। ਇਹਨਾਂ ਦੇ ਉੱਪਰ ਰੇਡ ਕੀਤਾ ਗਿਆ ਹੈ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਹਥਿਆਰ ਬਰਾਮਦ ਕਰਕੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਗਈ ਹੈ। ਅਸਲਾ ਐਕਟ ਦੇ ਤਹਿਤ ਮਾਮਲਾ ਇਹਨਾਂ ਦੇ ਉੱਤੇ ਦਰਜ ਕੀਤਾ ਗਿਆ ਹੈ। ਕੀ ਕਹਿਣਾ ਸੀ ਐਸਐਚਓ ਗੁਰਮੇਲ ਸਿੰਘ ਦਾ, ਆਓ ਸੁਣਦੇ ਹਾਂ।
ਕੱਲ੍ਹ ਮਿਤੀ ਛੇ ਗਿਆਰਾਂ ਪੱਚੀ ਨੂੰ ਥਾਣਾ ਧਰਮਕੋਟ ਦੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀਗੀ ਕਿ ਬਲਵਿੰਦਰ ਸਿੰਘ ਉਰਫ ਬੰਟੀ ਪੁੱਤਰ ਸੁਖਵਿੰਦਰ ਸਿੰਘ ਪਿੰਡ ਢੋਲੇਵਾਲਾ ਤੇ ਜਸਮੇਲ ਸਿੰਘ ਫੌਜੀ ਪੁੱਤਰ ਹਰਬੰਸ ਸਿੰਘ ਵਾਸੀ ਪਿੰਡ ਢੋਲੇਵਾਲਾ, ਇਹਨਾਂ ਨੇ ਇਹਨਾਂ ਦੇ ਕੋਲੇ ਨਜਾਇਜ਼ ਰਿਵਾਲਵਰ ਹੈ, ਜਿਹੜਾ ਰਿਵਾਲਵਰ ਇਹਨਾਂ ਨੇ ਕਾਲ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਬਾਜੇਕੇ ਦਾ ਜਿਹੜਾ ਉਹ ਚੋਰੀ ਕੀਤਾ ਤੇ ਉਹਦੇ ਬਿਹਾਫ ਤੇ ਅਸੀਂ ਮੁਕੱਦਮਾ ਨੰਬਰ ਦੋ ਸੌ ਇਕਾਨਵੇਂ ਛੇ ਗਿਆਰਾਂ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀਐਨਐਸ ਤੇ ਅਸਲਾ ਐਕਟ ਦਾ ਦਰਜ ਕਰਕੇ ਦੱਸੀ ਹੋਈ ਇਤਲਾਹ ਮੁਤਾਬਕ ਦੋਸ਼ੀਆਂ ਤੇ ਰੇਡ ਕੀਤਾ। ਸਾਨੂੰ ਬਲਵਿੰਦਰ ਸਿੰਘ ਉਰਫ ਬੰਟੀ ਪੁੱਤਰ ਸੁਖਵਿੰਦਰ ਸਿੰਘ ਕਾਬੂ ਆ ਗਿਆ, ਜਿਹਨੂੰ ਕਾਬੂ ਕਰਕੇ ਇਹਦੇ ਪਾਸੋਂ ਬੱਤੀ ਬੋਰ ਰਿਵਾਲਵਰ ਬਰਾਮਦ ਕੀਤਾ।